ਇੰਨੀ ਜ਼ਿਆਦਾ ਗਰਮੀ ਹੋਣ ਤੇ ਵੀ ਗੁਰੂ ਦੀ ਨਗਰੀ ਅੰਮ੍ਰਿਤਸਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾਣ ਤੋਂ ਪਹਿਲਾਂ ਜੇਕਰ ਤੁਸੀਂ ਵੀ ਆਨਲਾਈਨ AC ਕਮਰੇ ਬੁੱਕ ਕਰਵਾਉਣ ਦੇ ਬਾਰੇ ਸੋਚ ਰਹੇ ਹੋ ਤਾਂ ਧਿਆਨ ਨਾਲ ਸੁਣ ਲਵੋ ਇਹ ਵੀਡੀਓ ਅਤੇ ਹੋ ਸਕੇ ਤਾਂ ਸ਼ੇਅਰ ਕਰਕੇ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਤੱਕ ਆਪਣਾ ਫਰਜ਼ ਸਮਝ ਕੇ ਜ਼ਰੂਰ ਭੇਜੋ ਇਹ ਵੀਡੀਓ, ਕਿਉਂਕਿ ਸਾਰਾਗੜ੍ਹੀ ਸਰਾਂ ਦੇ ਵਿੱਚ ਕਮਰੇ ਬੁੱਕ ਕਰਾਉਣ ਦੇ ਨਾਮ ਤੇ ਹੁਣ ਸਾਈਬਰ ਠੱਗਾਂ ਵੱਲੋਂ ਸੰਗਤ ਨਾਲ ਆਨਲਾਈਨ ਠੱਗੀ ਮਾਰਨੀ ਸ਼ੁਰੂ ਕਰ ਦਿੱਤੀ ਹੈ ਅਤੇ ਹਜ਼ਾਰਾਂ ਪਰਿਵਾਰ ਇਸ ਠੱਗੀ ਦਾ ਸ਼ਿਕਾਰ ਵੀ ਹੋ ਚੁੱਕੇ ਹਨ। ਦਰਅਸਲ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਵਾਲੀਆਂ ਸੰਗਤਾਂ ਦੇ ਰਹਿਣ ਲਈ ਵੱਖ-ਵੱਖ ਸਰਾਵਾਂ ਬਣਾਈਆਂ ਗਈਆਂ ਹਨ। ਇਹਨਾਂ ਸਾਰੀਆਂ ਸਰਾਵਾਂ ਵਿੱਚੋਂ ਸਾਰਾਗੜ੍ਹੀ ਸਰਾਵਾਂ ਮੁੱਖ ਹਨ, ਜਿਸ ਵਿੱਚ ਸੰਗਤ ਵੱਲੋਂ ਘਰੋਂ ਚੱਲਣ ਤੋਂ ਪਹਿਲਾਂ ਆਨਲਾਈਨ AC ਕਮਰੇ ਬੁੱਕ ਕਰਵਾ ਲੈਂਦੀਆਂ ਨੇ। ਪਰ ਜਿਹੜੀਆਂ-ਜਿਹੜੀਆਂ ਸੰਗਤਾਂ ਇਹ ਵੀਡੀਓ ਵੇਖ ਰਹੀਆਂ ਹਨ, ਉਹ ਧਿਆਨ ਨਾਲ ਸੁਣ ਲੈਣ। ਪਿਛਲੇ ਲੰਬੇ ਸਮੇਂ ਤੋਂ ਕੁਝ ਠੱਗਾਂ ਵੱਲੋਂ ਨਕਲੀ ਵੈਬਸਾਈਟ ਬਣਾ ਕੇ ਸੰਗਤਾਂ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ। ਜਦੋਂ ਸੰਗਤ ਕਮਰੇ ਵਿੱਚ ਸਾਰਾਗੜ੍ਹੀ ਸਰਾਂ ਵਿਖੇ ਪਹੁੰਚਦੀ ਹੈ ਤਾਂ ਉੱਥੇ ਉਹਨਾਂ ਨੂੰ ਕਮਰੇ ਦੀ ਬੁਕਿੰਗ ਨਹੀਂ ਹੋਈ ਹੁੰਦੀ। ਠੱਗੀ ਦਾ ਸ਼ਿਕਾਰ ਹੋਏ ਪਰਿਵਾਰ ਨੇ ਦੱਸਿਆ ਕਿ ਜਦੋਂ ਉਹ ਆਨਲਾਈਨ ਸਰਚ ਕਰਦੇ ਹਨ ਤੇ ਨਕਲੀ ਵੈਬਸਾਈਟ ਸਾਹਮਣੇ ਆਉਂਦੀ ਹੈ। ਇਹਨਾਂ ਵੱਲੋਂ ਬਾਅਦ ਵਿੱਚ ਗੱਲਬਾਤ ਕਰਕੇ ਆਨਲਾਈਨ ਪੇਮੈਂਟ ਮੰਗੀ ਜਾਂਦੀ ਹੈ ਤੇ ਜਦੋਂ ਪੇਮੈਂਟ ਕਰ ਦਿੱਤੀ ਜਾਂਦੀ ਹੈ ਤੇ ਬਾਅਦ ਵਿੱਚ ਇਹ ਠੱਗ ਫੋਨ ਨਹੀਂ ਚੁੱਕਦੇ। ਸਾਰਾਗੜ੍ਹੀ ਸਰਾਂ ਦੇ ਸੁਪਰਵਾਈਜ਼ਰ ਰਣਜੀਤ ਸਿੰਘ ਭੋਮਾ ਵੱਲੋਂ ਸੰਗਤਾਂ ਨੂੰ ਸੁਚੇਤ ਕੀਤਾ ਗਿਆ ਹੈ ਕਿ ਸਿਰਫ SGPC ਦੀ ਵੈਬਸਾਈਟ ਤੇ ਜਾ ਕੇ ਕਮਰੇ ਦੀ ਬੁਕਿੰਗ ਕੀਤੀ ਜਾਵੇ। ਸੋ 2-4 ਮਿੰਟ ਦਾ ਸਮਾਂ ਕੱਢ ਕੇ ਇਹਨਾਂ ਪਰਿਵਾਰਾਂ ਦੇ ਮੂੰਹੋਂ ਜ਼ਰੂਰ ਸੁਣ ਲਵੋ ਪੂਰੀ ਕਹਾਣੀ।
ਸਰ, ਮੇਰਾ ਨਾਮ ਹਰਪ੍ਰੀਤ ਸਿੰਘ ਹੈ, ਮੈਂ ਦਿੱਲੀ ਤੋਂ ਆਇਆ।
ਹਾਂਜੀ, ਕੀ ਕਹਿਣਾ ਚਾਹੋਗੇ?
ਐਕਚੁਅਲੀ ਮੈਂ ਨਾਰਮਲੀ ਜਦੋਂ ਵੀ ਅੰਮ੍ਰਿਤਸਰ ਆਉਣਾ, ਮੈਂ ਸਾਰਾਗੜ੍ਹੀ ਸਰਾਂ ਦਾ ਇੱਥੇ ਬੁਕਿੰਗ ਕਰਨਾ ਆਨਲਾਈਨ, SGPC ਜਿਹੜੀ ਸਾਈਟ ਹੈਗੀ ਇਹਨਾਂ ਦੀ, ਉਹਨਾਂ ਦੇ ਥਰੂ ਕਰੀਦਾ। ਬਟ ਮੈਂ ਇਸ ਵਾਰੀ ਵੀ ਟਰਾਈ ਕੀਤਾ ਆਨਲਾਈਨ ਤੇ ਇੱਕ ਮੈਨੂੰ ਸਾਈਟ ਮਿਲੀ ਸਾਰਾਗੜ੍ਹੀ ਸਰਾਏ ਹੋਟਲ.com, ਤੇ ਮੈਂ ਉਹ ਲਿੰਕ ਤੇ ਲਿੰਕ ਕੀਤਾ, then website ਖੁੱਲ੍ਹੀ, ਇੱਕ WhatsApp link ਆਇਆ, ਉਹਦੇ ਤੇ ਕਲਿੱਕ ਮਾਰਿਆ। ਹੋਟਲ ਦੇ ਚਾਰਜਿਸ ਵਗੈਰਾ ਮੈਂ ਪਤਾ ਕਰਕੇ ਉਹਨਾਂ ਨੂੰ ਮੈਂ ਪੇਮੈਂਟ ਵਾਸਤੇ ਰਿਕੁਐਸਟ ਕੀਤੀ, ਉਹਨਾਂ ਨੇ ਮੈਨੂੰ ਸਕੈਨਰ ਭੇਜਿਆ। ਬਟ ਸਕੈਨਰ ਭੇਜਣ ਤੋਂ ਬਾਅਦ ਮੈਨੂੰ ਥੋੜ੍ਹਾ ਜਿਹਾ ਫਰਾਡ ਲੱਗਿਆ, ਕਿਉਂਕਿ ਸਕੈਨਰ ਦੇ ਉੱਤੇ ਵੀ ਉਹਦਾ ਸਾਰਾਗੜ੍ਹੀ ਸਰਾਏ ਲਿਖਿਆ ਹੈ, ਬਟ ਜਿਹੜੀ ਪੇਮੈਂਟ ਉਹ ਐਕਸੈਪਟ ਕਰ ਰਿਹਾ ਸੀਗਾ, ਉਹਦੇ ਤੇ ਮੈਨੂੰ ਡਾਊਟ ਹੋ ਗਿਆ। Then I was alerted ਤੇ ਮੈਂ ਫਿਰ ਉਹਨਾਂ ਨੂੰ ਪੇਮੈਂਟ ਨਹੀਂ ਕੀਤੀ। ਇਹ ਜਿਹੜੀ ਸਾਈਟ ਹੈਗੀ ਹੈ, ਸਾਰਾਗੜ੍ਹੀ ਸਰਾਏ ਹੋਟਲ.com ਦੇ ਨਾਮ ਸਾਈਟ ਹੈਗੀ ਹੈ, ਤੇ ਪਲੀਜ਼ ਪਲੀਜ਼ ਇਹਨੂੰ ਬਿਲਕੁਲ ਵੀ ਤੁਸੀਂ ਲਿੰਕ ਨਾ ਕਲਿੱਕ ਕਰੋ ਇਹਦੇ ਦੇ ਉੱਤੇ। This is fraud. ਅਗਰ ਤੁਸੀਂ ਇਹਦੀ ਬੁਕਿੰਗ ਕਰਨਾ ਚਾਹੁੰਦੇ ਹੋ ਅੰਮ੍ਰਿਤਸਰ ਵਿੱਚ, ਹਮੇਸ਼ਾ SGPC ਦੀ ਸਾਈਟ ਹੈਗੀ, ਉਹਦੇ ਥਰੂ ਪ੍ਰੋਪਰ ਲਿੰਕ ਦੇ ਥਰੂ ਤੁਸੀਂ ਪੇਮੈਂਟ ਕਰ ਸਕਦੇ ਹੋ। ਔਰ ਉਹਦਾ ਨੰਬਰ ਤੁਹਾਨੂੰ ਮੈਂ ਦੱਸ ਦੇਣਾ, ਅਗਰ ਤੁਸੀਂ ਦੇਖੋਗੇ, ਇਸ ਸਾਈਟ ਤੇ ਕਲਿੱਕ ਕਰੋਗੇ, ਇਹਦਾ ਇੱਕ ਨੰਬਰ ਵੀ ਆਂਦਾ ਹੈ। ਪੂਰੀ ਇਹਨੇ ਕੰਪਲੀਟ ਸਾਈਟ ਬਣਾ ਰੱਖੀ ਹੈ ਜੀ, ਉਹ ਫੇਕ ਹੈਗੀ ਹੈ, ਸਾਈਟ ਹੈਗੀ ਹੈ। WhatsApp ਦਾ ਨੰਬਰ ਆਂਦਾ ਹੈ 8858013129। It's a fake. ਉਹ ਤੁਹਾਨੂੰ ਪੇਮੈਂਟ ਵਾਸਤੇ ਰਿਕੁਐਸਟ ਕਰੇਗਾ, please don't make any payment. ਉਹ ਫਰਾਡ ਹੈਗਾ, ਉਹਨੂੰ ਪੇਮੈਂਟ ਬਿਲਕੁਲ ਨਾ ਕਰੋ।
ਆਹ ਸਾਰਾਗੜ੍ਹੀ ਸਰਾਂ ਦੇ ਨਾਮ ਦੇ ਉੱਪਰ ਆਹ ਇੱਕ ਬੰਦਾ ਹੈ ਜਿਸ ਵੱਲੋਂ ਠੱਗੀ ਮਾਰੀ ਜਾ ਰਹੀ ਹੈ।
ਇਸ ਵੱਲੋਂ ਤਕਰੀਬਨ ਛੋਟੀਆਂ ਰਕਮਾਂ ਜਿਵੇਂ 1100 ਜਮ੍ਹਾਂ 50, ਇਸ ਤਰ੍ਹਾਂ ਕਰਕੇ ਰਕਮ ਮੰਗਵਾਈ ਜਾਂਦੀ ਹੈ। ਜੇ ਇਕੱਠੇ ਭੇਜ ਦਿਓ, ਫਿਰ ਕਹਿੰਦਾ ਦੁਬਾਰਾ ਵੱਖਰੇ ਵੱਖਰੇ ਕਰਕੇ ਭੇਜੋ। ਇਸ ਤਰ੍ਹਾਂ ਮੇਰੇ ਵੱਲੋਂ ਦੋ ਵਾਰ ਇਸ ਨੂੰ 1150, 1100 ਰੁਪਏ ਭੇਜੇ ਗਏ ਨੇ। 2300 ਰੁਪਏ ਦੀ ਮੇਰੇ ਨਾਲ ਠੱਗੀ ਵੱਜੀ ਹੈ। ਤੇ ਐਸਜੀਪੀਸੀ ਨੂੰ ਬੇਨਤੀ ਹੈ ਕਿ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਇਸ ਬੰਦੇ ਨੂੰ ਨਕੇਲ ਪਾਈ ਜਾਏ, ਤਾਂ ਜੋ ਅੰਮ੍ਰਿਤਸਰ ਆਂਦੀਆਂ ਸੰਗਤਾਂ ਨੂੰ ਸਾਰਾਗੜ੍ਹੀ ਸਰਾਂ ਦੇ ਨਾਮ ਦੇ ਉੱਤੇ ਹੋ ਰਹੀ ਬੁਕਿੰਗ ਦੀ ਧੋਖਾਧੜੀ ਤੋਂ ਬਚਾਇਆ ਜਾ ਸਕੇ, ਕਿਉਂਕਿ ਇਸ ਬੰਦੇ ਵੱਲੋਂ ਇੱਥੇ ਹੋਰ ਵੀ ਕਈ ਦੇਖੇ ਨੇ ਲੋਕ ਜਿਨ੍ਹਾਂ ਨਾਲ ਠੱਗੀ ਦੀ ਖਬਰ ਸਾਹਮਣੇ ਆ ਰਹੀ ਹੈ। ਤੇ ਪੁਲਿਸ ਪ੍ਰਸ਼ਾਸਨ ਕਿਰਪਾ ਕਰਕੇ ਧਿਆਨ ਦੇਵੇ ਤੇ ਇਸ ਬੰਦੇ ਨੂੰ, ਜਿਹੜਾ ਵੀ ਇਹ ਮੁਲਜ਼ਮ ਹੈਗਾ, ਇਹਨੂੰ ਪਕੜ ਕੇ ਕਾਨੂੰਨ ਦੇ ਹਵਾਲੇ ਕਰਕੇ ਸਖਤ ਸਜ਼ਾ ਦਿੱਤੀ ਜਾਏ। ਅਸੀਂ ਪਟਿਆਲੇ ਤੋਂ ਆਏ ਹਾਂ। ਉਸ ਦੇ ਵਿੱਚ ਇਹਨਾਂ ਦਾ ਨੰਬਰ ਆਂਦਾ ਤੇ ਫਿਰ WhatsApp ਦੇ ਰਾਹੀਂ ਇਹਨਾਂ ਨਾਲ ਤਾਲਮੇਲ ਕੀਤਾ ਗਿਆ। ਤਾਂ ਉਸ ਦੇ ਵਿਚਕਾਰ, ਕਿਉਂਕਿ ਅੱਜ ਕੱਲ੍ਹ ਆਨਲਾਈਨ ਦਾ ਕੰਮ ਹੈ, ਇਸ ਤਰ੍ਹਾਂ ਇਹ ਠੱਗੀ ਚੱਲ ਰਹੀ ਹੈ। ਲੋਕਾਂ ਨੂੰ ਥੋੜ੍ਹਾ ਜਿਹਾ ਆਨਲਾਈਨ ਕੰਮ ਕਰਦਿਆਂ ਐਜੂਕੇਟ ਹੋਣਾ ਪਏਗਾ, ਕਿਉਂਕਿ ਇਹ ਜਿਹੜੇ ਲਿੰਕ ਵਗੈਰਾ ਭੇਜਦੇ ਨੇ, ਉਹਨਾਂ 'ਚ ਕੋਈ ਗੜਬੜ ਹੁੰਦੀ ਹੈ, ਜਿਨ੍ਹਾਂ ਚੀਜ਼ਾਂ ਦਾ ਕਈ ਲੋਕਾਂ ਨੂੰ ਨਹੀਂ ਪਤਾ, ਜਿਨ੍ਹਾਂ 'ਚੋਂ ਮੈਨੂੰ ਵੀ ਬਰਾਬਰ ਨਹੀਂ ਸੀ ਪਤਾ, ਠੀਕ ਹੈ ਨਾ? ਤਾਂ ਇਹਨਾਂ ਦੀ ਜਿਹੜੀ ਅਫੀਸ਼ੀਅਲ ਵੈਬਸਾਈਟਸ ਹੈ, ਉਹਨਾਂ ਦੇ ਉੱਤੇ ਜਾ ਕੇ ਹੀ ਬੁਕਿੰਗ ਕੀਤੀ ਜਾਏ ਤੇ ਐਸਜੀਪੀਸੀ ਨੂੰ ਵੀ ਅਜਿਹਾ ਪ੍ਰਚਾਰ ਕਰਨਾ ਚਾਹੀਦਾ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਵੀ ਇਹ ਉਹਨਾਂ ਦੀ ਬਰਾਬਰ ਵੈਬਸਾਈਟ ਹੈ, ਇਹ ਐਡਰੈਸ ਹੈ, ਜਾਂ ਇਹਨਾਂ ਦੇ ਹੋਰ ਜਿਹੜੇ ਕੋਈ ਨੰਬਰ ਨੇ, ਇਹ ਇਹਨਾਂ ਨੂੰ ਅਖਬਾਰਾਂ ਦੇ, ਟੀਵੀ ਦੇ ਮਾਧਿਅਮ ਦੇ ਰਾਹੀਂ ਲੋਕਾਂ ਤੱਕ ਪਹੁੰਚਾਉਣੇ ਚਾਹੀਦੇ ਨੇ, ਤਾਂ ਕਿ ਸੰਗਤਾਂ, ਆਉਣ ਵਾਲੀ ਸ਼ਰਧਾਲੂ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਉਠਾਉਣ। ਦੇਖੋ, ਸਾਡੇ ਸਾਰਿਆਂ ਦੇ ਹੱਥਾਂ ਵਿੱਚ ਮੋਬਾਈਲ ਨੇ, ਇਹਦੇ ਵਿੱਚ ਕਈ ਅਜਿਹੀਆਂ ਐਪਲੀਕੇਸ਼ਨਸ ਨੇ ਜਿਨ੍ਹਾਂ ਬਾਰੇ ਹਰੇਕ ਬੰਦੇ ਨੂੰ ਨਹੀਂ ਪਤਾ। ਮੋਬਾਈਲ ਤਾਂ ਅਸੀਂ ਵਰਤ ਰਹੇ ਹਾਂ, ਪਰ ਕਈ ਚੀਜ਼ਾਂ ਦਾ ਸਾਨੂੰ ਪਤਾ ਨਹੀਂ ਹੈ, ਠੀਕ ਹੈ ਨਾ? ਇਸ ਕਰਕੇ ਲੋਕਾਂ ਨੂੰ ਜ਼ਰੂਰ ਐਜੂਕੇਟ ਹੋਣਾ ਚਾਹੀਦਾ ਤਾਂ ਜੋ ਇਹ ਪ੍ਰੋਬਲਮ ਨਾ ਆਏ।
सर, ये फ्रॉड दरबार में बड़े हमें श्रद्धा से आते हैं वहाँ पे मत्था टेकने के लिए, लेकिन हमें जैसे ही पता चला कि भाई एक फ्रॉड इन्होंने यहाँ की अपनी सारागढ़ी सराय की ना वेबसाइट पूरा ही इनका हैक कर रखा है, वरना तो वो बार बार हमें बोल रहे हैं कि भाई आप हमें पेमेंट कीजिए, फोर्स कर रहे थे बार बार। मैं भाई आज तक उन्होंने कॉल नहीं किया था, क्योंकि मेरा भी एक होटल है, मुझे फाइंड आउट किया मैंने वहाँ पे कि भाई ये तो इन्होंने ना पूरा पूरा सिस्टम को ही हैक कर लिया है। और यहाँ पे बड़ा श्रद्धा से आते हैं लोग, उनकी भावना को ठेस पहुँचेगी, बड़े लोगों के साथ ठगी हो चुकी होगी। बहुत बंदे तो बता भी नहीं सकते कि भाई ऐसे ऐसे ठगी हो गई है। और आप, मेरी रिक्वेस्ट है पंजाब प्रशासन से और यहाँ के पूरा जो हमारे सेवक दल है कि भाई उनको पकड़े और सख्त से सख्त कानूनी कार्रवाई हो।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ ਭੋਮਾ, ਸੁਪਰਵਾਈਜ਼ਰ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਸਾਰਾਗੜ੍ਹੀ ਨਿਵਾਸ ਦੇ ਨਾਮ ਤੇ ਜਿਹੜੀ ਆ ਸਾਈਟ ਬੜੇ ਦਿਨਾਂ ਦੀ ਜਿਹੜੀ ਆ ਇਹ ਸ਼ਿਕਾਇਤਾਂ ਆ ਰਹੀਆਂ ਹਨ ਕਿ ਇਹ ਸਾਰਾਗੜ੍ਹੀ ਨਿਵਾਸ ਦੇ ਨਾਂ ਤੇ ਜਿਹੜੀ ਆ ਕੋਈ ਸਾਈਟ ਖੋਲ੍ਹੀ ਗਈ ਹੈ, ਜਦ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੌਜੂਦਾ sgpcsrai.gmail.com ਜਿਹੜੀ ਆ ਬਣਾਈ ਗਈ ਹੈ।
ਤੇ ਇਹਦੇ ਨਾਂ ਤੇ ਉੱਤੇ ਜਿਹੜੀ ਆ ਕਿਸੇ ਨੇ ਗਲਤ ਆਈਡੀ ਬਣਾਈ ਹੋਈ ਹੈ ਤੇ ਬਹੁਤ ਦੁਖੀ ਹਿਰਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਅਸੀਂ ਜਿਹੜੀਆਂ ਕੰਪਲੇਂਟਾਂ ਆਈਆਂ ਹਨ, ਸਤਿਕਾਰਯੋਗ ਮੈਨੇਜਰ ਸਰਦਾਰ ਭਗਵੰਤ ਸਿੰਘ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਪੁਲਿਸ ਕਮਿਸ਼ਨਰ ਨੂੰ ਜਿਹੜੀਆਂ ਉਹਦੀਆਂ ਸਾਰੀਆਂ ਹੀ ਕਾਪੀਆਂ ਜਿਹੜੀਆਂ ਸ਼ਿਕਾਇਤਾਂ ਦੀਆਂ ਭੇਜੀਆਂ ਗਈਆਂ ਹਨ। 2 ਹਫ਼ਤੇ ਦੇ ਕਰੀਬ ਹੋ ਚੁੱਕੇ ਹਨ, ਅਜੇ ਤੱਕ ਜਿਹੜੀ ਆ ਪੁਲਿਸ ਕਮਿਸ਼ਨਰ ਜਿਹਨ ਇਸ ਸ਼ਿਕਾਇਤਾਂ ਦਾ ਕੋਈ ਹੱਲ ਨਹੀਂ ਨਿਕਲਿਆ ਅਤੇ ਰੋਜ਼ਾਨਾ ਹੀ ਸੰਗਤਾਂ ਦੀਆਂ ਜਿਹੜੀਆਂ ਵੱਖ-ਵੱਖ ਕਿਸੇ ਨਾਲ 3100, ਕਿਸੇ ਨਾਲ 80,000, ਕਿਸੇ ਨਾਲ 7000 ਰੁਪਈਏ ਦਾ ਜਿਹੜੀ ਆ ਉਹ ਜਿਹੜੀ ਆਪਣਾ ਨੰਬਰ ਦੱਸਦਾ ਹੈ ਤੇ ਸੰਗਤਾਂ ਨੂੰ ਜਿਹੜੀ ਆ ਠੱਗੀ ਹੋ ਕੇ ਬਹੁਤ ਨਿਰਾਸ਼ਤਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਪਣਾ ਆਨਲਾਈਨ ਕਮਰਾ ਬੁੱਕ ਕਰਾਉਣਾ ਚਾਹੁੰਦੀਆਂ ਹਨ, ਪਰ ਅਸੀਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ, ਪੁਲਿਸ ਕਮਿਸ਼ਨ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜੋ ਬੜੇ ਵੱਡੇ ਵੱਡੇ ਪ੍ਰਧਾਨ ਮੰਤਰੀ ਵੀ ਦਾਅਵੇ ਕਰਦਾ ਹੈ ਕਿ ਅਸੀਂ ਜਿਹੜੀ ਆ ਚੰਦਰਮਾ ਤੇ ਜਿਹੜੀ ਆ ਖੋਜ ਕਰ ਲਈ ਹੈ, ਪਰ ਅਜੇ ਤੱਕ ਜਿਹੜੀਆਂ ਅਸੀਂ ਦਰਖਾਸਤਾਂ ਦਿੱਤੀਆਂ ਉਹਦੀ ਅਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ। ਪਿਛਲੇ ਸਮੇਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਦੀ ਘਰਦੀ ਦੇ ਨਾਲ ਇਸ ਤਰ੍ਹਾਂ ਉਹਦੇ ਪੈਸੇ ਨਿਕਲ ਗਏ ਸਨ ਤੇ ਉਹ ਅਗਲੇ ਦਿਨ ਹੀ ਜਿਹੜੇ ਆ ਟਰੇਸ ਹੋ ਗਏ ਸਨ। ਅਸੀਂ ਆਨੇ ਹਾਂ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੂਰੇ ਵਿਸ਼ਵ ਦੇ ਵਿੱਚ ਹਰੇਕ ਧਰਮ ਦੇ ਲੋਕ ਬੜੀ ਸ਼ਰਧਾ ਭਾਵਨਾ ਦੇ ਨਾਲ ਦਰਸ਼ਨ ਕਰਨ ਆਉਣਾ ਚਾਹੁੰਦੇ ਹਨ ਤੇ ਆਪਣੀ ਰਿਹਾਇਸ਼ ਆਨਲਾਈਨ ਬੁੱਕ ਕਰਾਉਂਦੇ ਹਨ, ਪਰ ਜੋ ਸਿਸਟਮ ਲੋਕਾਂ ਦੇ ਨਾਲ ਇਹ ਜਿਹੜੇ ਆ ਕੋਈ ਗਲਤ ਅਨਸਰ ਠੱਗੀ ਕਰ ਰਹੇ ਹਨ, ਉਹਨਾਂ ਨੂੰ 24 ਘੰਟਿਆਂ ਦੇ ਵਿੱਚ ਵਿੱਚ ਹੀ ਜਿਹੜੀ ਆ ਟਰੇਸ ਕਰਕੇ ਵੱਡੇ ਪੱਧਰ ਤੇ ਗ੍ਰਿਫਤਾਰ ਕਰਨਾ ਚਾਹੀਦਾ ਹੈ, ਤਾਂ ਜੋ ਕਿ ਆ ਰਹੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੰਗਤਾਂ ਦੇ ਨਾਲ ਕੋਈ ਠੱਗੀ ਨਾ ਹੋ ਸਕੇ, ਕੋਈ ਜਿਹੜੀ ਆ ਮਨ ਨੂੰ ਨਿਰਾਸ਼ਤਾ ਨਾ ਹੋ ਸਕੇ। ਅਸੀਂ ਤਾਂ ਇਹੋ ਹੀ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਭਗਵੰਤ ਮਾਨ ਸਾਹਿਬ ਜ਼ਮੀਰ ਜਾਗੋ, ਗੁਰੂ ਘਰ ਜੋ ਵੀ ਸੰਗਤਾਂ ਦੇ ਨਾਲ ਠੱਗੀ ਵੱਜੀ ਹੈ ਉਹ ਬੰਦਾ ਸਾਹਮਣੇ ਪੇਸ਼ ਕਰਕੇ ਉਹਨੂੰ ਗ੍ਰਿਫਤਾਰ ਕਰਕੇ ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।